ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਗੋਭੀ, ਮੂਲੀ ਤੇ ਪਿਆਜ਼ ਦੇ ਪਰੌਠੇ ਬਣਾਵਾਂਗੇ ਜੀ। ਤੇ ਆਪਾਂ ਇਹ ਕੱਦੂਕਸ ਕਰ ਲਏ ਜੀ ਸਮਾਨ। ਦੋ ਆਪਾਂ ਪਿਆਜ਼ ਲਏ ਸੀ ਜੀ, ਦੋ ਮੂਲੀਆਂ ਤੇ ਇੱਕ ਫੁੱਲ ਆਪਾਂ ਛੋਟਾ ਜਿਹਾ ਗੋਭੀ ਦਾ ਲਿਆ ਸੀ ਜੀ। ਤੇ ਇਹਨੂੰ ਆਪਾਂ ਆਟੇ ਦੇ ਵਿੱਚ ਰਲਾ ਲਾਂਗੇ ਜੀ। ਤੇ ਆਟਾ ਆਪਾਂ ਸਾਣ ਕੇ ਕਰ ਲਿਆ ਸੀ ਤਿਆਰ ਜੀ। ਤੇ ਇੱਧਰ ਨਾਲ ਹੀ ਪਾਵਾਂਗੇ ਜੀ ਆਪਾਂ ਧਨੀਆ, ਧਨੀਆ ਕੱਟ ਲਿਆ ਸੀ ਜੀ। ਤੇ ਇਹ ਨਾਲ ਹੀ ਲੈਣੀਆਂ ਆਪਾਂ ਹਰੀਆਂ ਮਿਰਚਾਂ ਜੀ, ਥੋੜ੍ਹੀਆਂ ਜਿਹੀਆਂ ਆਪਾਂ ਖਾਂਦੇ ਹਾਂ ਤੇਜ਼ ਜੀ ਮਿਰਚਾਂ। ਤੇ ਇੱਧਰ ਆਪਣੇ ਮਸਾਲੇ ਆ ਜੀ, ਮੇਥੀ ਸੁੱਕੀ, ਥੋੜ੍ਹੀ ਜਿਹੀ ਹਲਦੀ, ਕਾਲੀ ਮਿਰਚ, ਜਮੈਣ, ਜੀਰਾ ਤੇ ਨਮਕ, ਗਰਮ ਮਸਾਲਾ, ਇਹਨਾਂ ਨੂੰ ਵੀ ਆਪਾਂ ਪਾ ਦਿੰਦੇ ਹਾਂ ਜੀ। ਤੇ ਹੁਣ ਚੰਗੀ ਤਰ੍ਹਾਂ ਰਲਾ ਲਾਂਗੇ ਜੀ। ਤੇ ਰਲਾ ਕੇ ਫਿਰ ਗੁੰਨਾਂਗੇ ਜੀ ਆਪਾਂ ਆਟਾ। ਤੇ ਆਟੇ ਨੂੰ ਨਾ ਗੁੰਨ ਕੇ ਆਪਾਂ 10 ਕੁ ਮਿੰਟ ਰੈਸਟ ਤੇ ਰੱਖ ਦਾਂਗੇ ਜੀ। ਤੇ ਲਓ ਜੀ, ਆਪਾਂ ਆਟਾ ਗੁੰਨ ਕੇ ਕਰ ਲਈਏ ਤਿਆਰ, ਫਿਰ ਆਪਾਂ ਪਰੌਠੇ ਬਣਾਵਾਂਗੇ ਜੀ। ਤੇ ਬੱਚੇ ਮੰਗ ਰਹੇ ਸੀ ਜੀ, ਕਹਿੰਦੇ ਸਾਨੂੰ ਪਕੌੜੇ ਬਣਾ ਕੇ ਦਿਓ, ਬ੍ਰੈਡ ਪਕੌੜੇ। ਤੇ ਮੀਂਹ ਪੈ ਰਿਹਾ ਨਾ, ਬਾਰਿਸ਼ ਕਰਕੇ ਬੱਚੇ ਕੁਛ ਨਾ ਕੁਛ ਡਿਮਾਂਡ ਰੱਖੀ ਜਾ, ਹਾਂ ਮੰਮਾ ਆਹ ਬਣਾ ਦੇ, ਮੰਮਾ ਆਹ ਬਣਾ ਦੇ। ਫਿਰ ਮੈਂ ਕਿਹਾ ਚਲੋ ਆਪਾਂ ਗੋਭੀ ਪਈ ਸੀ ਜੀ, ਮੂਲੀਆਂ ਪਈਆਂ ਸੀ ਤੇ ਪਿਆਜ਼ ਪਾ ਲਏ ਜੀ ਆਪਾਂ ਦੋ ਚੰਗੀ ਤਰ੍ਹਾਂ ਨਾ। ਤੇ ਜਮੈਣ ਆਪਾਂ ਤਾਂ ਪਾਈ ਹੈ ਜੀ, ਹਾਜ਼ਮੇ ਆ ਜਾਂਦੀ ਹੈ ਰੋਟੀ ਹੈ ਨਾ। ਤੇ ਜਿਸ ਤਰ੍ਹਾਂ ਆਪਾਂ ਸਾਰੇ ਸਮਾਨ ਪਾਇਆ ਨਾ ਵਿੱਚ, ਕਈ ਵਾਰੀ ਹਾਜ਼ਮੇ ਵੀ ਨਹੀਂ ਆਉਂਦਾ ਨਾ। ਤੇ ਲਓ ਜੀ, ਆਪਾਂ ਕਰ ਲਈਏ ਆਟਾ ਗੁੰਨ ਕੇ ਕਰ ਲਈਏ ਤਿਆਰ ਜੀ, ਤੇ ਫੇਰ ਮਿਲਦੇ ਹਾਂ। ਲਓ ਜੀ, ਆਟਾ ਗੁੰਨ ਕੇ ਰੱਖਤਾ। ਤੇ ਜਿਹੜੇ ਭਾਂਡੇ ਆ ਜੀ, ਆਪਾਂ ਭਾਂਡੇ ਸਾਫ਼ ਕਰ ਲੈਂਦੇ ਹਾਂ। ਸਾਰੇ ਭਾਂਡੇ ਧੋ ਦਾਂਗੇ। ਪਰਾਤ ਚੋਂ ਆਪਾਂ ਆਟਾ ਕੱਢਤਾ ਜੀ ਤੇ ਮਸ਼ੀਨ 'ਚ ਪਾ ਜਾਂਦੇ ਜੀ ਆਪਾਂ ਕੱਪੜੇ। ਤੇ ਜਿਹੜੇ ਭਾਂਡੇ ਆ ਸਾਰੇ ਧੋ ਕੇ ਫਿਰ ਆਏਂ ਆ ਨਾ, ਜ਼ਿਆਦਾ ਹੋ ਜਾਂਦੇ ਆ ਜੀ ਭਾਂਡੇ, ਜੇ ਆਪਾਂ ਇਕੱਠੇ ਜੇ ਕਰ ਲੈਂਦੇ ਆ ਨਾ, ਫਿਰ ਗੈਲ ਲੱਗਦੀ ਧੋਏ ਜਾਈਏ, ਤੇ ਨਾਲੇ ਤਾਂ ਕੰਮ ਜਲਦੀ ਹੋ ਜਾਂਦੇ ਆ ਜੀ। ਤੇ ਇੱਧਰ ਆਪਣੀ ਮਸ਼ੀਨ 'ਚ ਕੱਪੜੇ ਪਾ ਤੇ ਜੀ, ਆਟਾ ਗੁੰਨ ਕੇ ਆਪਾਂ ਰੱਖਤਾ ਰੈਸਟ ਤੇ 10-15 ਮਿੰਟ।
ਤੇ ਲਓ ਜੀ, ਭਾਂਡੇ ਆਪਾਂ ਸਾਫ਼ ਕਰਕੇ ਫਿਰ ਬਣਾਵਾਂਗੇ ਜੀ ਆਪਾਂ ਰੋਟੀ। ਭਾਂਡੇ ਧੋ ਕੇ ਆਪਾਂ ਰੱਖਤੇ ਜੀ, ਪੱਖਾ ਚਲਾ ਲਿਆ ਮੈਂ, ਰਸੋਈ ਵਾਲਾ ਪੱਖਾ ਹੀ ਚਲਾਤਾ। ਜਦੋਂ ਰੋਟੀ ਖਾਣਗੇ ਤਾਂ ਆਪਾਂ ਨਾਲ ਲੱਗਦੀ ਬਣਾ ਲਾਂਗੇ। ਤੇ ਸਿੰਕ ਨੂੰ ਸਾਫ਼ ਕਰ ਦਿੰਦੇ ਚੰਗੀ ਤਰ੍ਹਾਂ। ਜਿੰਨੇ ਵਾਰੀ ਭਾਂਡੇ ਧੋਣੇ, ਜਿੰਨੇ ਵਾਰੀ ਕੋਈ ਵੀ ਕੰਮ ਕਰਨਾ, ਸਿੰਕ ਨੂੰ ਤਾਂ ਨਾਲ ਲੱਗਦੀ ਸਾਫ਼ ਕਰਨਾ ਪੈਂਦਾ ਵਾ। ਲਓ ਜੀ, ਸਾਫ਼ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ। ਠੀਕ ਹੈ ਜੀ। ਕੱਪੜੇ ਕੱਢਾਂਗੇ ਜੀ ਮਸ਼ੀਨ 'ਚ। ਤੇ ਲਓ ਜੀ, ਆਪਣੇ ਭਾਂਡੇ ਵੀ ਧੋਤੇ ਗਏ ਤੇ ਬਿਲਕੁਲ ਆਪਾਂ ਸਾਫ਼ ਕਰਤੇ ਸਾਰੇ ਭਾਂਡੇ ਤੇ ਪਰਾਤ ਸਾਫ਼ ਕਰਤੀ ਜੀ। ਤੇ ਆਟਾ ਨਾਲ ਦੀ ਨਾਲ ਆਪਾਂ ਕੱਢਤਾ ਸੀ ਜੀ ਡੋਂਗੇ 'ਚ। ਤੇ ਜਾਂ ਆਪਾਂ ਨਾ ਇੱਕ ਡੱਬਾ ਰੱਖਿਆ ਹੋਇਆ ਜੀ ਪਲਾਸਟਿਕ ਦਾ, ਉਹ 'ਚ ਕੱਢ ਲੈਂਦੇ ਹਾਂ। ਤੇ ਜੇ ਨਹੀਂ ਵੀ ਉਹ ਵਿਹਲਾ ਹੁੰਦਾ ਤੇ ਨਹੀਂ ਫਿਰ ਆਪਾਂ ਸਟੀਲ ਵਾਲੇ ਭਾਂਡੇ 'ਚ ਕੱਢ ਲੈਂਦੇ ਜੀ ਡੋਂਗੇ 'ਚ। ਤੇ ਨਾਲ ਦੀ ਨਾਲ ਆਪਾਂ ਫਿਰ ਪਰਾਤ ਧੋ ਦਿੰਦੇ ਹਾਂ ਜੀ। ਤੇ ਫਿਰ ਨਾ ਜ਼ਿਆਦਾ ਇੱਥੇ ਜਗ੍ਹਾ ਵੀ ਨਹੀਂ ਵੀ ਪਰਾਤ ਰੱਖੀ ਜਾਏਗੀ, ਤੇ ਜਗ੍ਹਾ ਇੰਨੀ ਹੈ ਨਹੀਂ ਨਾ, ਤੇ ਪਰਾਤ ਜ਼ਿਆਦਾ ਵੱਡੀ ਹੁੰਦੀ ਹੈ ਜੀ। ਤੇ ਭਾਂਡੇ ਧੋ ਕੇ ਤੇ ਫਿਰ ਉਸ ਤੋਂ ਬਾਅਦ ਹੀ ਆਪਾਂ ਰੋਟੀ ਬਣਾਉਣ ਲੱਗੇ ਸੀ। ਤੇ ਇੱਥੇ ਆਪਾਂ ਨੂੰ ਹਰਦੀਪ ਕਹਿ ਰਿਹਾ ਸੀ, "ਮੰਮੀ, ਰੋਟੀ ਥੋੜ੍ਹੀ ਜਿਹੀ ਪਤਲੀ ਰੱਖਿਓ, ਜ਼ਿਆਦਾ ਮੋਟੀ ਨਾ ਬਣਾਇਓ।" ਤੇ ਕੱਪੜੇ ਸੀ ਜਿਹੜੇ ਉਹ ਵੀ ਆਪਾਂ ਸੁੱਕਣੇ ਪਾ ਆਂਦੇ ਜੀ। ਤੇ ਨਾਲ ਲੱਗਦੀ ਤੇ ਜਿਹੜੇ ਥੋੜ੍ਹੇ ਬਹੁਤੇ ਕੰਮ ਸੀ ਹੈ ਨਾ, ਆਪਣੇ ਹੋ ਗਏ ਜੀ। ਆਟਾ ਗੁੰਨ ਕੇ ਆਪਾਂ 10-15 ਮਿੰਟ ਰੱਖਤਾ ਸੀ। ਤੇ ਵਧੀਆ ਲੱਗਦੀ ਹੈ ਜੀ ਮਿੱਸੀ ਜਿਹੀ ਰੋਟੀ ਦਹੀਂ ਨਾਲ, ਬੱਚੇ ਐਨ ਖੁਸ਼ ਹੋ ਕੇ ਖਾ ਲੈਂਦੇ ਆ। ਤੇ ਆਪਾਂ ਤਾਂ ਦੋ ਜਿਹੜੀਆਂ ਰੋਟੀਆਂ ਬਣਾਉਣੀਆਂ ਜੀ, ਬਿਨਾਂ ਘੀ ਤੋਂ ਉਤਾਰਾਂਗੇ ਤੇ ਦਹੀਂ ਨਾਲ ਇਸ ਤਰ੍ਹਾਂ ਖਾ ਲਾਂਗੇ। ਤੇ ਫਿਰ ਗਲਾ ਜਿਹਾ ਫੜ ਲੈਂਦਾ ਜੀ, ਜੇ ਜ਼ਿਆਦਾ ਆਪਾਂ ਘੀ ਜਿਹਾ ਖਾਈ ਜਾਈਏ ਨਾ ਕੁਛ, ਆਪਾਂ ਨੂੰ ਥੋੜ੍ਹਾ ਜਿਹਾ BP down ਜਿਹਾ ਰਹਿੰਦਾ ਨਾ, BP ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ। ਇਸ ਕਰਕੇ ਆਪਾਂ ਬਸ ਨਹੀਂ ਕਰਦੇ। ਤੇ ਲਓ ਜੀ, ਆਪਾਂ ਰੋਟੀ ਸਾਰੀ ਬਣਾ ਲਈਏ ਜੀ, ਖਾ ਪੀ ਕੇ ਫਿਰ ਮਿਲਦੇ ਹਾਂ ਜੀ। ਤੇ ਰੋਟੀ ਆਪਣੀ ਬਣ ਗਈ ਜੀ, ਤੇ ਫਿਰ ਮਿਲਦੇ ਹਾਂ ਜੀ ਰੋਟੀ ਖਾ ਕੇ। ਠੀਕ ਹੈ ਜੀ।
ਰੋਟੀ ਖਾਣੇ ਤੋਂ ਬਾਅਦ ਜੀ ਆਪਾਂ ਗੈਸ ਵੀ ਸਾਫ਼ ਕਰਤਾ ਤੇ ਜਿਹੜੀ ਰੋਟੀ ਆਪਣੀ ਬਚੀ ਸੀ ਡੱਬੇ 'ਚ ਪਾ ਕੇ ਰੱਖਤੀ ਤੇ ਭਾਂਡੇ ਸਾਫ਼ ਕਰਤੇ ਜੀ। ਤੇ ਭਾਂਡੇ ਸਾਫ਼ ਕਰਨੇ ਤੋਂ ਬਾਅਦ ਜੀ, ਉਸ ਤੋਂ ਬਾਅਦ ਆ ਗਏ ਸੀ ਜੀ ਆਪਾਂ ਪਲਾਸਟਿਕ ਦੀ ਆਪਣਾ ਜਿਹੜਾ ਨਹਾਣੇ ਵਾਲੀ ਪਟੜੀ ਹੁੰਦੀ ਹੈ, ਸਟੂਲ, ਤੇ ਉਹਨੂੰ ਸਾਫ਼ ਕਰਾਂਗੇ। ਸਿਰਫ ਦੋ ਚੀਜ਼ਾਂ ਤੋਂ ਸਾਫ਼ ਕਰਾਂਗੇ ਜੀ। ਤੇ ਬਹੁਤ ਵਧੀਆ ਤਰੀਕਾ ਜੀ, ਤੁਸੀਂ ਵੀ ਇਹ ਤਰੀਕੇ ਨਾਲ ਸਾਫ਼ ਕਰਿਓ ਜੀ। ਤੇ ਬਾਲਟੀਆਂ ਵੀ ਮੇਰੀਆਂ ਸਾਫ਼ ਕਰਨੇ ਵਾਲੀਆਂ ਜੀ, ਤੇ ਉਹ ਵੀ ਆਪਾਂ ਸਾਫ਼ ਕਰਨੀਆਂ ਜੀ ਨਹਾਣੇ ਵਾਲੀਆਂ। ਤੇ ਅੱਜ ਆਪਾਂ ਪਹਿਲਾਂ ਸਟੂਲ ਸਾਫ਼ ਕਰ ਲਾਂਗੇ ਜੀ। ਤੇ ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਸੀ ਜੀ, ਦੇਖੋ ਕਿੰਨਾ ਜ਼ਿਆਦਾ ਹਨਾ, ਤੇ ਪੀਲਾ ਪੀਲਾ ਜਿਹਾ ਹੋ ਜਾਂਦਾ ਵੀ ਹੋਇਆ ਪਿਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਸਿਰਫ ਦੋ ਦੋ ਚੀਜ਼ਾਂ ਨਾਲ ਹੀ ਸਾਫ਼ ਕਰਾਂਗੇ ਜੀ। ਪਹਿਲਾਂ ਤਾਂ ਲਵਾਂਗੇ ਜੀ ਆਪਾਂ ਹਾਰਪਿਕ, ਹਾਰਪਿਕ ਲੈ ਲਾਂਗੇ ਜੀ, ਠੀਕ ਹੈ ਜੀ। ਤੇ ਇੱਕ ਕੌਲੀ 'ਚ ਪਾ ਲਾਂਗੇ ਜੀ ਇਹਨੂੰ। ਆਪਾਂ ਇਹਨੂੰ ਸਾਰਾ ਪਾ ਲੈਂਦੇ ਹਾਂ ਜੀ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਜੀ। ਤੇ ਆਪਣੇ ਬਰਤਨ ਹੋ ਜਾਂਦੇ ਜੀ ਖਰਾਬ, ਜਿਵੇਂ ਪਾਣੀ ਆਪਣਾ ਹਨਾ, ਕਈ ਵਾਰੀ ਗੰਦਾ ਪਾਣੀ ਹੋ ਜਾਂਦਾ ਜੀ, ਤੇ ਪਾਣੀ ਲੱਗ ਲੱਗ ਕੇ ਨਾ ਬੇਕਾਰ ਹੋ ਜਾਂਦਾ ਜੀ। ਤੇ ਇਹ ਦੇਖੋ ਜੀ ਕਿੰਨੀ ਬੇਕਾਰ ਹੋਈ ਪਈ ਹੈ ਜੀ ਆਪਣੀ ਪਟੜੀ ਤੇ ਸਟੂਲ। ਦੇਖੋ ਜੀ, ਬਹੁਤ ਜ਼ਿਆਦਾ ਗੰਦਾ ਹੋਇਆ ਪਿਆ ਜੀ ਵਾਸ਼ਰੂਮ ਦਾ। ਇਹਨੂੰ ਆਪਾਂ ਸਾਫ਼ ਕਰਕੇ ਦਿਖਾਵਾਂਗੇ ਜੀ। ਤੇ ਬਹੁਤ ਹੀ ਵਧੀਆ ਤਰੀਕਾ ਜੀ। ਤੇ ਇੱਕ ਲੈ ਲੈਣਾ ਜੀ ਆਪਾਂ ਇਨੋ, ਦੋ ਚੀਜ਼ਾਂ ਨਾਲ ਹੀ ਆਪਾਂ ਸਾਫ਼ ਕਰਾਂਗੇ ਜੀ। ਤੇ ਇਨੋ ਨਾ ਆਪਾਂ ਇਹਦੇ ਵਿੱਚ ਪਾ ਲੈਂਦੇ ਆ ਜੀ। ਤੇ ਇਹਨੂੰ ਚੰਗੀ ਤਰ੍ਹਾਂ ਦੇਖੋ ਜੀ, ਐਵੇਂ ਹੋ ਗਿਆ ਜੀ ਇਹ, ਤੇ ਗਾੜ੍ਹਾ ਪੇਸਟ ਬਣ ਗਿਆ ਜੀ। ਤੇ ਥੋੜ੍ਹਾ ਜਿਹਾ ਪਾਇਆ ਸੀ ਜੀ, ਫੁੱਲ ਕੇ ਕਿੰਨਾ ਹੋ ਗਿਆ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਪਾਣੀ ਲਾ ਲੈਂਦੇ ਹਾਂ। ਪਾਣੀ ਲਾ ਕੇ ਜਿੰਨਾ ਜਿੰਨਾ ਵੀ ਆਪਾਂ ਪੇਸਟ ਬਣਾਇਆ ਜੀ, ਇਹਨੂੰ ਇੱਕ ਆਪਾਂ ਬੁਰਸ਼ ਲਿਆ ਜੀ, ਬੁਰਸ਼ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ ਜੀ। ਤੇ ਹੋਰ ਵੀ ਆਪਾਂ ਬਰਤਨ ਜਿਹੜੇ ਬਾਲਟੀਆਂ ਜਿਵੇਂ ਉਹ ਵੀ ਆਪਾਂ ਸਾਫ਼ ਕਰਨੀਆਂ ਜੀ, ਉਹ ਵੀ ਆਪਾਂ ਬਾਅਦ ਵਿੱਚ ਕਰ ਲਾਂਗੇ ਜੀ। ਦੇਖੋ ਜੀ, ਕਿੰਨੀ ਗੰਦਗੀ ਲਹਿ ਰਹੀ ਹੈ ਜੀ। ਤੇ ਆਪਾਂ ਗਲਵਜ਼ ਵੀ ਪਾ ਸਕਦੇ ਹਾਂ ਜੀ ਤੇ ਪੋਲੋਥੀਨ ਵੀ ਪਾ ਸਕਦੇ ਹਾਂ ਜੀ।
ਕਿਉਂਕਿ ਜਿਹੜਾ ਹਾਰਪਿਕ ਹੁੰਦਾ ਜੀ, ਇਹ ਜ਼ਿਆਦਾ ਕਾਸਟ ਹੁੰਦਾ ਜੀ, ਇਹਦੇ ਵਿੱਚ ਇਹ ਆਪਣੇ ਹੱਥਾਂ ਨੂੰ ਖਰਾਬ ਵੀ ਕਰ ਸਕਦਾ ਜੀ। ਜਿੰਨੀ ਵੀ ਮੈਲ ਸੀ ਸਾਰੀ ਉਗਲਣ ਲੱਗ ਗਈ ਜੀ ਤੇ ਨਵੇਂ ਜੈਸਾ ਹੋ ਗਿਆ ਜੀ, ਹੋਣ ਲੱਗ ਗਿਆ। ਇਨੋ ਵੀ ਹਰੇਕ ਚੀਜ਼ ਨੂੰ ਸਾਫ਼ ਕਰਦਾ ਜੀ। ਚਾਹੇ ਮਿੱਠਾ ਸੋਡਾ ਲੈ ਲਓ ਜੀ, ਚਾਹੇ ਇਨੋ ਲੈ ਲਓ ਜੀ, ਜਿਹੜੀ ਵੀ ਆਪਣੇ ਘਰ 'ਚ ਚੀਜ਼ ਪਈ ਹੈ ਜੀ, ਆਪਾਂ ਉਹ ਲੈ ਸਕਦੇ ਹਾਂ ਜੀ। ਪਲਾਸਟਿਕ ਦਾ ਕੋਈ ਵੀ ਬਰਤਨ ਆ ਜੀ, ਇਹ ਤਰੀਕੇ ਨਾਲ ਆਪਾਂ ਸਾਫ਼ ਕਰ ਸਕਦੇ ਹਾਂ ਜੀ। ਤੇ ਨੀਚੇ ਤੋਂ ਦੇਖੋ ਜੀ, ਕਿੰਨਾ ਜ਼ਿਆਦਾ ਗੰਦਾ ਹੋਇਆ ਪਿਆ ਜੀ। ਆਪਾਂ ਸਾਰੇ ਨੀਚੇ ਤੋਂ ਵੀ ਸਾਫ਼ ਕਰਾਂਗੇ ਜੀ, ਜਿਹੜੇ ਇਹਦੇ ਪੈਰ ਆ ਜੀ। ਬਹੁਤੀ ਆਪਾਂ ਨੂੰ ਮਿਹਨਤ ਕਰਨੇ ਦੀ ਲੋੜ ਨਹੀਂ ਜੀ ਰਗੜਨੇ ਦੀ। ਲਓ ਜੀ, ਆਪਾਂ ਸਾਫ਼ ਕਰਕੇ ਦਿਖਾ ਰਹੇ ਹਾਂ ਜੀ। ਇਹੀ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ ਜੀ। ਲਓ ਜੀ, ਬਿਲਕੁਲ ਸਾਫ਼ ਹੋ ਗਿਆ ਜੀ। ਤੇ ਜਿੰਨੇ ਵੀ ਇਹਦੇ ਪੈਰ ਸੀ, ਸਾਰੇ ਬਿਲਕੁਲ ਸਾਫ਼ ਹੋ ਗਏ ਜੀ। ਤੇ ਇੱਕ ਤਰ੍ਹਾਂ ਦਾ ਨਵੇਂ ਜੈਸਾ ਬਣ ਗਿਆ ਜੀ। ਤੇ ਬਹੁਤ ਹੀ ਵਧੀਆ ਤਰੀਕਾ ਜੀ, ਤੁਸੀਂ ਵੀ ਐਵੇਂ ਸਾਫ਼ ਕਰ ਸਕਦੇ ਹੋ ਜੀ। ਪਲਾਸਟਿਕ ਦਾ ਕੋਈ ਵੀ ਭਾਂਡਾ ਹੋਵੇ ਜੀ, ਕੁਰਸੀਆਂ ਹੋਣ, ਮੇਜ਼ ਹੋਵੇ, ਕੋਈ ਚੀਜ਼ ਹੋਵੇ ਜੀ, ਆਪਾਂ ਇਹ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ ਜੀ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।